ਪ੍ਰਵਾਨ ਹੁੰਦਾ ਹੈ। ਮਰਨਾ ਪ੍ਰਵਾਨ ਹੈ, ਮਰਦੇ ਜੋ ਧਰਮ ਦੀ ਖਾਤਰ। ਮਰਨਾ ਪ੍ਰਵਾਨ ਹੈ, ਮਰਦੇ ਜੋ ਧਰਮ ਦੀ ਖਾਤਰ। ਮਰਦੇ ਜੋ ਧਰਮ ਦੀ ਖਾਤਰ, ਮਰਦੇ ਜੋ ਧਰਮ ਦੀ ਖਾਤਰ। ਮਰਨਾ ਪ੍ਰਵਾਨ ਹੈ, ਮਰਦੇ ਜੋ ਮਰਦੇ ਜੋ ਧਰਮ ਦੀ ਖਾਤਰ, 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 ਜੋ ਧਰਮ ਦੀ ਖਾਤਰ, ਮਰਦੇ ਜੋ ਧਰਮ ਦੀ ਖਾਤਰ। ਮਹਾਰਾਜ ਕਹਿੰਦੇ ਉਹਨਾਂ ਦਾ ਮਰਨਾ ਪ੍ਰਵਾਨ ਹੁੰਦਾ ਜਿਹੜੇ ਧਰਮ ਦੀ ਖਾਤਰ ਮਰਦੇ ਨੇ। ਮਰਦੀ ਤਾਂ ਦੁਨੀਆ ਬੜੀ ਆ ਗੁਰਮੁਖ ਪਿਆਰਿਓ, ਤੇ ਯਾਦ ਉਹਨਾਂ ਨੂੰ ਕੀਤਾ ਜਾਂਦਾ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣਾ ਆਪ ਕੁਰਬਾਨ ਕੀਤਾ ਹੈ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ। ਜਿਹੜਾ ਦੀਨ ਦੀ ਖਾਤਰ, ਧਰਮ ਦੀ ਖਾਤਰ ਮਰਦਾ, ਉਹੀ ਅਸਲ ਸੂਰਮਾ ਹੁੰਦਾ ਹੈ। ਤੇ ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਸਾਈਂ ਮੀਆਂ ਮੀਰ ਖੜਾ, ਕਹਿਣ ਲੱਗਿਆ, ਮਹਾਰਾਜ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦੇਣਾ। ਤੇ ਪਾਤਸ਼ਾਹ ਕਹਿਣ ਲੱਗੇ, ਸ਼ਾਂਤ ਰਹਿ, ਤੇ ਸ਼ਕਤੀ ਤੇਰੇ ਵਿੱਚ ਆਈ ਕਿੱਥੋਂ? ਕਹਿਣ ਲੱਗਾ, ਮਹਾਰਾਜ ਸ਼ਕਤੀ ਤਾਂ ਸਾਰੀ ਤੁਹਾਡੀ ਹੈ। ਮਹਾਰਾਜ ਕਹਿੰਦੇ ਸ਼ਾਂਤ ਰਹਿ। ਤੇ ਗੁਰਮੁਖ ਪਿਆਰਿਓ, ਸਾਈਂ ਮੀਆਂ ਮੀਰ ਜੀ ਵੀ ਗਰਮ ਹੋ ਗਏ ਸੀ, ਉਹਨਾਂ ਨੂੰ ਵੀ ਗੁਰੂ ਅਰਜਨ ਸਾਹਿਬ ਜੀ ਨੇ ਸ਼ਾਂਤ ਕਰ ਦਿੱਤਾ। ਫਿਰ ਪਹਿਲਾਂ ਦੇਗੇ ਦੇ ਵਿੱਚ ਗੁਰੂ ਅਰਜਨ ਸਾਹਿਬ ਜੀ ਨੂੰ ਉਬਾਲਿਆ, ਪਾਣੀ ਦੇ ਵਿੱਚ ਉਬਾਲ ਕੇ ਫਿਰ ਗੁਰਮੁਖ ਪਿਆਰਿਓ ਤੱਤੀ ਤਵੀ ਦੇ ਉੱਤੇ ਬਿਠਾਇਆ ਗਿਆ। ਤੇ ਗੁਰਦਿੱਤੇ ਭੜਪੂੰਜੇ ਨੇ ਕੜਸੇ ਭਰ ਭਰ ਕੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸੀਸ ਦੇ ਵਿੱਚ ਪਾਏ, ਰੇਤਾ ਪਾਇਆ ਸੀਸ ਦੇ ਵਿੱਚ। ਫਿਰ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸਰੀਰ ਜਿਹੜਾ ਸੀ, ਚਮੜੀ ਮਹਾਰਾਜ ਦੇ ਸਰੀਰ ਦੀ ਢਲ ਚੁੱਕੀ ਸੀ, ਸਾਰੇ ਸਰੀਰ ਦੇ ਉੱਪਰ ਛਾਲੇ ਹੋਏ ਪਏ ਸਨ। ਤੇ ਗੁਰਮੁਖ ਪਿਆਰਿਓ, ਆਪਾਂ ਨੂੰ ਪਤਾ ਹੀ ਹੈ ਜਦੋਂ ਆਪਾਂ ਆਲੂ ਉਬਾਲਦੇ, ਜਿਵੇਂ ਉੱਪਰੋਂ ਛਿਲਕਾ ਲਹਿੰਦਾ, ਚਮੜੀ ਦਾ ਇਸ ਤਰ੍ਹਾਂ ਛਿਲਕਾ ਲਿਆ, ਉੱਪਰੋਂ ਚਮੜੀ ਲਹੀ ਹੈ ਸਰੀਰ ਦੀ, ਛਾਲੇ ਹੋਏ ਪਏ ਨੇ ਸਤਿਗੁਰਾਂ ਦੇ ਸਰੀਰ ਤੇ।
ਤੇ ਇੱਥੇ ਇਤਿਹਾਸਕਾਰ ਇਹ ਕਹਿੰਦੇ ਨੇ ਵੀ ਗੁਰੂ ਅਰਜਨ ਸਾਹਿਬ ਜੀ ਨੇ ਕਿਹਾ ਵੀ ਮੈਂ ਰਾਵੀ ਦੇ ਵਿੱਚ ਇਸ਼ਨਾਨ ਕਰਨਾ। ਕਈ ਇਤਿਹਾਸਕਾਰ ਇਸ ਤਰ੍ਹਾਂ ਲਿਖਦੇ ਨੇ, ਪਰ ਜਿਹੜਾ ਗੁਰਮੁਖ ਪਿਆਰੋ ਅਸਲ ਦੇ ਵਿੱਚ ਇਹ ਯਾਸਾ ਦਾ ਕਾਨੂੰਨ ਸੀ ਕਹਿ ਰਿਹਾ, ਮਹਾਰਾਜ ਨੇ ਨਹੀਂ ਕਿਹਾ ਵੀ ਮੈਂ ਇਸ਼ਨਾਨ ਕਰਨਾ। ਉਹ ਸਰੀਰ ਜੇ ਮੱਚਿਆ ਹੋਇਆ ਸਰੀਰ ਹੋਵੇ, ਉਹਦੇ ਉੱਪਰ ਜੇ ਠੰਡਾ ਪਾਣੀ ਪਾਵਾਂਗੇ ਹੋਰ ਤੜਫਦਾ ਵਾ। ਤੇ ਗੁਰਮੁਖ ਪਿਆਰਿਓ, ਉਸ ਸਮੇਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਹ ਗੱਲ ਨਹੀਂ ਕਹੀ ਸੀ ਮੇਰਾ ਇਸ਼ਨਾਨ ਕਰਾਓ। ਰਤਨ ਸਿੰਘ ਭੰਗੂ ਵੀ ਇਹ ਗੱਲ ਲਿਖਦੇ ਨੇ, ਸਿੰਘ ਸਾਹਿਬ ਗਿਆਨੀ ਮਲ ਸਿੰਘ ਜੀ ਨੇ ਵੀ ਇਸੇ ਪ੍ਰਕਾਰ ਲਿਖਿਆ, ਪ੍ਰਿੰਸੀਪਲ ਸਤਵੀਰ ਸਿੰਘ ਜੀ ਉਹਨਾਂ ਨੇ ਵੀ ਜਿਹੜਾ ਇਤਿਹਾਸ ਲਿਖਿਆ ਉਹਦੇ ਵਿੱਚ ਵੀ ਉਹਨਾਂ ਨੇ ਇਸੇ ਪ੍ਰਕਾਰ ਜ਼ਿਕਰ ਕੀਤਾ ਕਿ ਉਹਨਾਂ ਨੇ ਚੰਗੇਜ਼ ਖਾਨ ਨੇ ਜਿਹੜਾ ਕਾਨੂੰਨ ਬਣਾਇਆ ਸੀ, ਉਸ ਕਾਨੂੰਨ ਦੇ ਮੁਤਾਬਕ ਗੁਰੂ ਸਾਹਿਬ ਜੀ ਦਾ ਸਰੀਰ ਤੇ ਛਾਲੇ ਹੋਏ ਸੀ ਤੇ ਗੁਰੂ ਸਾਹਿਬ ਜੀ ਦੇ ਸਰੀਰ ਨੂੰ ਜਾਣ ਕੇ ਉਹਨਾਂ ਨੇ ਪਾਣੀ ਦੇ ਵਿੱਚ ਸੁੱਟਿਆ, ਪਾਣੀ ਦੇ ਵਿੱਚ ਰੋੜਿਆ ਮਹਾਰਾਜ ਦਾ ਸਰੀਰ। ਤੇ ਫੇਰ ਹੀ ਅਸੀਂ ਸ਼ਹੀਦ ਕਹਿ ਸਕਦੇ ਹਾਂ। ਜੇ ਹੁਣ ਅਸੀਂ ਇਹ ਗੱਲ ਕਹਾਂਗੇ ਵੀ ਗੁਰੂ